ਸਮਕਸ਼ ਰੱਖਣਾ ਹੈ ਔਰ ਜ਼ਿੰਦਗੀ ਵਿੱਚ ਤੁਹਾਡੇ ਤੇ ਮੇਰੇ ਕਿਤੇ ਕੰਮ ਆਏਗਾ। ਭੱਟ ਸਾਹਿਬਾਨਾਂ ਨੇ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਵਡਿਆਈ ਵਿੱਚ ਕਿਹਾ, ਕਹਿੰਦੇ ਦੁਨੀਆ ਦੇ ਲੋਕੋ, ਜੇ ਕਿਸੇ ਦੇ ਮਨ ਵਿੱਚ ਬਹੁਤ ਕ੍ਰੋਧ ਆਉਂਦਾ ਹੋਵੇ, ਕਿਸੇ ਦਾ ਮਨ ਬਹੁਤ ਵਿਕਾਰੀ ਹੋਵੇ, ਅੱਛਾ ਤੁਸੀਂ ਪੜ੍ਹੇ ਲਿਖੇ ਬੈਠੇ ਹੋ, ਕੋਈ ਬੰਦਾ ਕਿਸੇ ਡਾਕਟਰ ਕੋਲ ਜਾ ਕੇ ਕਹੇ ਜੀ ਮੈਨੂੰ ਗੁੱਸਾ ਬਹੁਤ ਆਉਂਦਾ ਹੈ, ਦਵਾਈ ਦਿਓ, ਡਾਕਟਰ ਕੋਲ ਕੋਈ ਦਵਾਈ ਨਹੀਂ। ਤੁਹਾਡੇ ਕ੍ਰੋਧ ਦੀ ਦਵਾਈ ਕਿਸੇ ਡਾਕਟਰ ਕੋਲ ਨਹੀਂ ਹੈ। ਹਾਂ, ਉਹ ਡਾਕਟਰ ਕਹਿ ਸਕਦਾ ਹੈ ਕਿ ਜੀ ਤੇਰਾ ਬੀਪੀ ਵੱਧ ਹੈ, ਤੈਨੂੰ ਦਵਾਈ ਦੇ ਦਿੰਦੇ ਆ, ਪਰ ਸਾਧ ਸੰਗਤ ਡਾਕਟਰ ਕੋਲ ਕੋਈ ਦਵਾਈ ਕ੍ਰੋਧ ਦੀ ਨਹੀਂ ਹੈ। ਥੋੜੇ ਮਿੰਟ ਇਕਾਗਰਤਾ ਚਿੱਤ ਨਾਲ ਬੈਠੇ ਹੋ, ਇਹ ਠੀਕ ਹੈ ਟ੍ਰੈਫਿਕ ਕਰਕੇ ਲੇਟ ਆ, ਪਰ ਸਟੇਜ ਨਾ ਡਿਸਟਰਬ ਕਰਿਓ, ਭਾਵੇਂ 20 ਮਿੰਟ ਹੀ ਮੈਂ ਲਾਵਾਂ, ਧਿਆਨ ਨਾਲ ਬੈਠੇ ਹੋ। ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਵਡਿਆਈ ਵਿੱਚ ਭੱਟ ਸਾਹਿਬਾਨਾਂ ਬਚਨ ਕਹੇ, ਕਹਿੰਦੇ ਭਾਈ ਕਿਸੇ ਡਾਕਟਰ ਕੋਲ ਕ੍ਰੋਧ ਦੀ ਦਵਾਈ ਨਹੀਂ ਹੈ। ਮਨ ਵਿਕਾਰੀ ਹੋ ਜਾਏ, ਕਿਸੇ ਡਾਕਟਰ ਕੋਲ ਦਵਾਈ ਨਹੀਂ, ਤੁਹਾਨੂੰ ਬੀਪੀ ਬਲੱਡ ਪ੍ਰੈਸ਼ਰ ਦੀ ਦਵਾਈ ਦੇ ਸਕਦਾ, ਪਰ ਕ੍ਰੋਧ ਦੀ ਦਵਾਈ ਕਿਸੇ ਡਾਕਟਰ ਕੋਲ ਨਹੀਂ। ਤੇ ਭੱਟ ਸਾਹਿਬਾਨਾਂ ਕਿਹਾ, ਉਹ ਬੰਦਿਆ ਜੇ ਕਿਸੇ ਦੇ ਮਨ ਵਿੱਚ ਕ੍ਰੋਧ ਆਉਂਦਾ ਹੋਵੇ, ਉਹ ਧਿਆਨ ਧਰ ਕੇ ਰਸਨਾ ਤੋਂ ਕਵੇ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਉਹਦੇ ਮਨ ਦੇ ਕ੍ਰੋਧ ਦਾ ਰੋਗ ਹਟ ਜਾਏ। ਔਰ ਜੇ ਕਿਸੇ ਦੇ ਸਾਧ ਸੰਗਤ ਅਗਲੀ ਗੱਲ ਕਹੀ, ਘਰ ਵਿੱਚ ਦਲਿੱਦਰ ਹੋਵੇ, ਘਰ ਵਿੱਚ ਗਰੀਬੀ ਹੋਵੇ, ਕੋਈ ਬੰਦਾ ਸਰੀਰ ਕਰਕੇ ਰੋਗ ਕਰਕੇ ਪੀੜਤ ਹੋਵੇ, ਘਰ ਵਿੱਚ ਦਲਿੱਦਰ ਤੇ ਗਰੀਬੀ ਹੋਵੇ, ਕਿਸੇ ਤਰੀਕੇ ਨਾਲ ਦਲਿੱਦਰ ਖਤਮ ਨਹੀਂ ਹੋ ਰਿਹਾ, ਕੋਈ ਚਿੱਤ ਜੋੜ ਕੇ ਕਵੇ ਧੰਨ ਗੁਰੂ ਰਾਮਦਾਸ, ਉਹਦੇ ਘਰ ਵਿੱਚੋਂ ਦਲਿੱਦਰ ਮੁੱਕ ਜਾਂਦਾ। ਭੱਟ ਸਾਹਿਬਾਨਾਂ ਨੇ ਸਾਡੇ ਮਾਨਸਿਕ, ਸਰੀਰਕ, ਪਰਿਵਾਰਕ ਔਰ ਸਾਧ ਸੰਗਤ ਅਧਿਆਤਮਕ ਮੁਸ਼ਕਲਾਂ ਦੀ ਹੱਲ ਕੀਤੀ। ਇੱਕੋ ਸਵਈਏ ਵਿੱਚ ਤਿੰਨ ਗੱਲਾਂ ਕਹੀਆਂ। ਪਹਿਲੀ ਗੱਲ ਕਹੀ, ਮਨਸਾ ਕਰ ਸਿਮਰੰਤ ਤੁਜੈ ਨਰ। ਹੇ ਗੁਰੂ ਰਾਮਦਾਸ ਮਹਾਰਾਜ, ਜੇ ਕੋਈ ਮਨ ਕਰਕੇ ਤੁਹਾਨੂੰ ਧਿਆਵੇ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਤੁਹਾਡੀ ਕਿਰਪਾ ਹੁੰਦੀ ਹੈ। ਜਿਹੜਾ ਕ੍ਰੋਧ ਦਾ ਰੋਗ ਦਵਾਈ ਨਾਲ ਨਹੀਂ ਕਿਤੇ ਹਟਦਾ, ਉਹ ਧੰਨ ਗੁਰੂ ਰਾਮਦਾਸ ਕਿਹਾ ਕ੍ਰੋਧ ਦਾ ਰੋਗ ਦੂਰ ਹੋ ਜਾਂਦਾ। ਮਨਸਾ ਕਰ ਸਿਮਰੰਤ ਤੁਜੈ ਨਰ, ਕਾਮ ਕ੍ਰੋਧ ਮਿਟਿਓ ਜੋ ਤਿਣੰ। ਜਿਹਦੇ ਮਨ ਵਿੱਚ ਕਾਮ ਕ੍ਰੋਧ ਹੈ, ਉਹ ਧੰਨ ਗੁਰੂ ਰਾਮਦਾਸ ਮਨ ਵਿੱਚ ਜਪੇ, ਉਹਦਾ ਕ੍ਰੋਧ ਹਟ ਜਾਏ। ਅਗਲੀ ਗੱਲ ਕਹੀ, ਵਾਚਾ ਕਰ ਸਿਮਰੰਤ।
ਕੋਈ ਤੁਰਦਿਆਂ ਫਿਰਦਿਆਂ ਬਚਨਾਂ ਤੋਂ ਕਹੀ ਜਾਵੇ ਘਰ ਵਿੱਚ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਕਹਿੰਦੇ ਭਾਈ ਉਹਦੇ ਘਰ ਵਿੱਚੋਂ ਦੁੱਖ ਤੇ ਦਲਿੱਦਰ ਮਿਟ ਜਾਂਦੇ ਨੇ।
ਪਹਿਲਾਂ ਮਤਲਬ ਕਰਦਾ ਮੰਮੀ ਦੀਆਂ ਕਰਦਾ
ਵਾਚਾ ਕਰ ਸਿਮਰੰਤ ਤੁਝੈ ਤਿਨ ਦੁੱਖ ਦਰਿੱਦਰ ਮਿਟਿਓ ਸਭ ਖਿਣੰ। ਤੇ ਜੇ ਕਿਸੇ ਨੇ ਅਧਿਆਤਮਿਕ ਤੌਰ ਤੇ ਸੁਰਤ ਜੋੜਨੀ ਰੱਬ ਨਾਲ, ਕਿਸੇ ਦੀ ਸੁਰਤ ਨਹੀਂ ਜੁੜ ਰਹੀ ਰੱਬ ਨਾਲ, ਭਾਈ ਗੁਰੂ ਰਾਮਦਾਸ ਸਾਹਿਬ ਦਾ ਨਾਮ ਪਾਰਸ ਦੀ ਨਿਆਈ ਹੈ।
ਬੋਲੀਆਂ ਉਹਨਾਂ ਨੂੰ ਪਤਾ
ਪਾਰਸ ਨਾਲ ਮਨੋਰ ਲੋਹਾ ਵੀ ਸੂਝੈ, ਜਿਹਨੂੰ ਕੁਆੜ ਕਹਿੰਦੇ ਨੇ, ਉਹ ਵੀ ਸੋਨਾ ਹੋ ਜਾਂਦਾ ਹੈ।
ਤਾਂ ਉਹਨਾਂ ਦਾ
ਉਹ ਤੇਰੀ ਸੁਰਤ ਵਿਕਾਰਾਂ ਨੇ ਚਰੂੰਡ ਲਈ ਹੈ, ਸੁਰਤ ਜੁੜਦੀ ਨਹੀਂ। ਚਿੱਤ ਜੋੜ ਕੇ ਕਹਿ ਕਰਮਾਂ ਵਿੱਚ ਧੰਨ ਗੁਰੂ ਰਾਮਦਾਸ, ਤੇਰੀ ਸੁਰਤ ਜੁੜਨ ਲੱਗ ਜਾਏਗੀ।
ਤੇ ਘਰਦਿਆਂ ਦਾ ਜਲੂਸ ਲਾਉਣਾ ਉਹ ਵੀ ਵਧੀਆ ਹੁੰਦੀ।
ਮਨਸਾ ਕਰ ਸਿਮਰੰਤ ਤੁਝੈ ਤਿਨ ਕਾਮ ਕ੍ਰੋਧ ਮਿਟਿਓ ਜੋ ਤਿਣੰ। ਵਾਚਾ ਕਰ ਸਿਮਰੰਤ ਤੁਝੈ ਤਿਨ ਦੁੱਖ ਦਰਿਦਰ ਮਿਟਿਓ ਸਭ ਖਿਣੰ।
ਇੱਕ ਮੁੰਡੀਆਂ ਪਹਿਲਾਂ ਲਾਈਆਂ, ਉਹ ਦੇਖੀਆਂ ਨਹੀਂ ਆ ਤੇ ਘਾਹ ਦਾ ਬੂਟਾ ਲਾ ਹੁੰਦੀ।
ਕਰਮ ਕਰ ਤੋਹਿ ਦਰਸ ਪਰਸ ਪਾਰਸ ਸਰ ਵੱਲ ਭਟ ਜਸ ਗਾਇਓ, ਸ੍ਰੀ ਗੁਰੂ ਰਾਮਦਾਸ ਜਯੋ ਜੈ ਜਗ ਮੈਂ ਤੈਂ ਹਰ ਪਰਮ ਪਦ ਪਾਇਓ।
ਪਿੱਛੋਂ ਉਹ ਲਾਈਆਂ ਹੋਈਆਂ, ਉਹਦਾ
ਭਾਈ ਕੋਈ ਧੰਨ ਗੁਰੂ ਰਾਮਦਾਸ ਸਾਹਿਬ ਨੂੰ ਸਿਮਰੇ, ਉਹਦੇ ਘਰ ਵਿੱਚੋਂ ਦੁੱਖ ਦਲਿੱਦਰ ਕਲ ਕਲੇਸ਼, ਸਰੀਰ ਦੇ ਰੋਗ, ਮਨ ਦੇ ਕ੍ਰੋਧ ਔਰ ਘਰ ਦੇ ਦੁੱਖ ਦਲਿੱਦਰ ਮਿਟਦੇ ਨੇ।
ਘਾਹ ਦਾ ਬਾਰਡਰ ਉਹ ਦੇਖੀਆਂ ਹੁਣ ਘਾਹ ਦਾ ਵਿੱਚੋਂ ਮਟਰ ਲਾ ਲਏ, ਮਟਰ ਤੇ ਲਾਈਆਂ ਮੁੰਡੀਆਂ,
ਸੁਰਤ ਜੋੜਨ ਵਾਸਤੇ ਕੋਈ ਅਰਦਾਸ ਕਰੇ, ਧੰਨ ਗੁਰੂ ਰਾਮਦਾਸ ਕਵੇ।
ਮਟਰਾਂ ਦਾ ਫੁੱਲ ਆ।